ਅੱਜ ਫਿਰੋਜ਼ਪੁਰ ਵਿਖੇ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਮੁਲਾਜ਼ਮ ਨੂੰ ਅਸੀਂ ਫੜਿਆ। ਸਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਇੱਕ ਜਿਹੜਾ ਮੁਲਾਜ਼ਮ ਹੈ, ਉਹ ਅੰਦਰ ਫੋਨ ਸੁੱਟਦਾ। ਜੋ ਟੈਕਨੀਕਲ ਡਿਵਾਈਸ ਤੇ ਹਿਊਮਨ ਰਿਸੋਰਸਸ ਦੇ ਆਧਾਰ ਤੇ ਸੂਚਨਾ ਇਕੱਠੀ ਕਰਕੇ ਅੱਜ ਉਸ ਨੂੰ ਮੌਕੇ ਤੇ ਫੜਿਆ ਗਿਆ, ਜੋ ਜੇਲ੍ਹ ਦੇ ਵਿੱਚ ਪੈਸਕੋ ਦਾ ਮੁਲਾਜ਼ਮ ਹੈ। ਕੰਪਨੀ ਵੱਲੋਂ ਉਹ ਡਿਊਟੀ ਕਰਦਾ ਹੈ। ਜੋ ਜੇਲ੍ਹ ਅਥਾਰਟੀਜ਼ ਨੂੰ ਨਾਲ ਲੈ ਕੇ ਤੇ ਸਿਟੀ ਫਿਰੋਜ਼ਪੁਰ ਦੀ ਪੁਲਿਸ ਨੇ ਇੱਕ ਜੁਆਇੰਟ ਰੇਡ ਕੀਤਾ, ਜੋ ਉਸ ਵਕਤ ਉਹ ਡਿਊਟੀ ਤੇ ਸੀ ਤੇ ਮੌਕੇ ਤੋਂ ਹੀ ਉਹਦੇ ਕੋਲੋਂ 6 ਫੋਨ ਬਰਾਮਦ ਕੀਤੇ ਗਏ। ਉਹਦੇ ਤੇ ਕਾਰਵਾਈ ਕਰਕੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਅਰੈਸਟ ਪਾਈ।
ਸਰ, ਇਹ ਥਰੋ ਜਿਹੜਾ ਕਰਦਾ ਸੀਗਾ, ਕਿਸ ਤਰ੍ਹਾਂ ਥਰੋ ਮਤਲਬ ਕਿ ਕੀਤੀ ਜਾਂਦੀ ਸੀ?
ਇਹ ਥਰੋ ਦੀ ਡਿਊਟੀ ਹੁੰਦੀ ਸੀ। ਜਿਵੇਂ ਅੱਜ ਉਹਦੀ ਡਿਊਟੀ ਕਿਸੇ ਟਾਵਰ ਤੇ ਸੀ, ਟਾਵਰ ਤੇ ਉਹਦੀ ਡਿਊਟੀ ਸੀ ਤੇ ਉਹ ਟਾਵਰ ਤੋਂ ਉਹਨੇ ਥਰੋ ਕਰਨੀ ਸੀ। ਜੋ ਸਾਡੇ ਕੋਲ ਟੈਕਨੀਕਲ ਡਿਵਾਈਸਿਸ ਦੇ ਆਧਾਰ ਤੇ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਸੂਚਨਾ ਸੀਗੀ, ਜਿਹਨੂੰ ਅਸੀਂ ਡਿਵੈਲਪ ਕੀਤਾ ਤੇ ਉਹਨੂੰ ਰੰਗੇ ਹੱਥੀਂ ਉੱਥੇ ਮੌਕੇ ਤੇ ਹੀ ਪਕੜਿਆ ਗਿਆ।
ਮਾਮਲਾ ਦਰਜ ਹੋ ਗਿਆ?
ਕੇਸ ਰਜਿਸਟਰ ਹੋ ਗਿਆ ਜੀ। ਪੂਰੀ ਉਹ ਦਬਿਸ਼ ਬਣਾਈ ਹੋਈ ਹੈ ਅਸੀਂ ਇਹਨਾਂ ਲੋਕਾਂ ਤੇ, ਜਿਹੜੇ ਵਿੱਚ ਹੀ ਮਹਿਕਮੇ ਦੇ ਰਹਿ ਕੇ ਤੇ ਕੰਮ ਨੂੰ ਖਰਾਬ ਕਰਦੇ ਨੇ, ਤੇ ਪਰਚਾ ਦਰਜ ਕਰਕੇ ਮੌਕੇ ਤੇ ਹੀ ਉਹਦੇ ਤੋਂ ਬਰਾਮਦਗੀ ਕੀਤੀ ਔਰ ਉਹਦੀ ਅਰੈਸਟ ਪਾ ਲਈ।
ਸਰ, ਕਿੰਨੇ ਮੋਬਾਈਲ ਬਰਾਮਦ ਹੋਏ?
6 ਮੋਬਾਈਲ ਬਰਾਮਦ ਹੋਏ ਜੀ।